ਸਤਿ ਸ਼੍ਰੀ ਅਕਾਲ ਜੀ ਮੈਂ ਆ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਜਿਲ੍ਹਾ ਗਰਦਾਸਪੁਰ ਦੇ ਪਿੰਡ ਸ਼ੋਨ ਦੇ ਵਿੱਚ ਪਹੁੰਚੇ ਹਾਂ ਜਿੱਥੇ ਕੀ ਬਾਬਾ ਜੀ ਵੱਲੋਂ ਕੈਂਪ ਲੱਗਾ ਆ ਗਿਆ ਸੋ ਸਾਡੇ ਨਾਲ ਇੱਥੋਂ ਦੇ ਕੁਝ ਉਮੀਦਵਾਰ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਸਤਿ ਸ਼੍ਰੀ ਅਕਾਲ ਜੀ ਕੀ ਬਾਬਾ ਜੀ ਇਹ ਕੈਂਪ ਜਿਹੜਾ ਵਾ ਕਿ ਕਿੰਨਾ ਦਿਨਾਂ ਤੋਂ ਚੱਲ ਰਿਹਾ ਵਾ ਇਹ ਅਖਾੜਾ ਜੋ ਘਮੰਡ ਹੈ ਆਪਣਾ ਕਮੰਡਾ ਦਾ ਸੌਣਾ ਵੱਲੋਂ ਹੈ ਬਾਕੀ ਜੋ ਦਿੱਲੀ ਦੇ ਵਿੱਚੋਂ ਸਾਡੇ ਬਹੁਤ ਹੀ ਕਲੋਜ਼ ਅਜੀਜ਼ ਮਹਿੰਦਰ ਸਿੰਘ ਮਾਲਕ ਉਹਨਾਂ ਵੱਲੋਂ ਫੰਡਿੰਗ ਵਗੈਰਾ ਕੀਤੀ ਜਾ ਰਹੀ ਹੈ ਔਰ ਬਹੁਤ ਹੀ ਜਾਨੀ ਕਿ ਅੱਖਾਂ ਦਾ ਵੀ ਹੈ ਸਕਿਨ ਦਾ ਵੀ ਹੈ ਅੱਖਾਂ ਦਾ ਆਪਰੇਸ਼ਨ ਤੱਕ ਵੀ ਹੈ ਔਰ ਪੰਜਾਬ ਦਾ ਮੰਨਿਆ ਹੋਇਆ ਹਸਪੀਟਲ ਹੈ ਸੈਨ ਕ੍ਰਾਸ ਹਸਪੀਟਲ ਜਿੱਥੇ ਆਪਰੇਸ਼ਨ ਤੱਕ ਵੀ ਕੀਤਾ ਜਾਏਗਾ ਤੇ ਅੱਜ ਜਿੱਦਾਂ ਮਤਲਬ ਸਾਰੀ ਤੋਂ ਮੈਡੀਸਨ ਦਵਾ ਦੇ ਰਹੇ ਜਿਹੜੇ ਮਤਲਬ ਕਾਫੀ ਗੰਭੀਰ ਜਿਹੜੇ ਰੋਗ ਉਹ ਫਿਰ ਉਹਨਾਂ ਦਾ ਆਪਰੇਸ਼ਨ ਬਾਅਦ ਚ ਮਨ ਕੀਤਾ ਜਾਏਗਾ ਨਹੀਂ ਨਹੀਂ ਅੱਜ ਹੀ ਅੱਜ 2 ਵਜੇ ਉੱਥੋਂ ਆਲਰੇਡੀ ਬੱਸ ਆਈ ਹੋਏ ਲੁਧਿਆਣੇ ਤੋਂ ਹਾਲਾਂਕਿ ਮੇਰੇ ਖਿਆਲ ਵਿੱਚ 200 ਸਵਾ 200 ਕਿਲੋਮੀਟਰ ਦਾ ਡਾਕਟਰ ਆਏ ਹੋਏ ਨੇ ਅੱਜ ਚੈੱਕਅਪ ਕਰਕੇ ਸਾਰਾ ਕੁਝ ਕਰਕੇ ਅੱਜ ਹੀ ਮਰੀਜ਼ਾਂ ਨੂੰ ਹਸਪੀਟਲ ਲੈਖ ਜਾਇਆ ਜਾਏਗਾ ਛਾਪਨ ਉਹਨਾਂ ਦਾ ਚੈੱਕ ਅਪ ਹੋਏਗਾ ਕੱਲ ਆਪਰੇਸ਼ਨ ਹੋਏਗਾ ਪਰਸੋ ਉਹਨਾਂ ਦੀ ਵਾਪਸੀ ਹੋਏਗੀ ਇਹ ਫਿਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਲਗਾਏ ਜਾਂਦੇ ਨੇ ਅਸੀਂ ਉਹ ਤਬਕਾ ਪਕੜਿਆ ਹੋਇਆ ਹੈ ਗਰੀਬ ਤਬਕਾ ਗਰੀਬ ਤਬਕਾ ਜਾਨੀ ਕਿ ਬਾਰਡਰ ਏਰੀਆ ਨੂੰ ਗਰੀਬ ਵੀ ਕਿਹਾ ਜਾਂਦਾ ਚਾਹੇ ਰਹਾਈ ਸੀ ਹੀ ਹੋਵੇ ਕਿਉਂਕਿ ਉਧਰ ਸਰਕਾਰਾਂ ਵੱਲ ਥੋੜਾ ਜਿਆਦਾ ਰੁਝਾਨ ਬਹੁਤ ਘੱਟ ਹੁੰਦਾ ਹੈ ਅਸੀਂ ਪੂਰਾ ਬਾਰਡਰ ਏਰੀਆ ਫੜਿਆ ਹੋਇਆ ਹੈ ਠੀਕ ਓਕੇ ਆਇਓ ਭੁਰੇ ਨੇ ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਅਸਿਕਾ ਬਾਬਾ ਜੀ ਅਸਿਕਾ ਬਾਬਾ ਜੀ ਬਾਬਾ ਜੀ ਕੀ ਸਾਰਾ ਜਿਹੜਾ ਅੱਜ ਦਾ ਜਿਹੜਾ ਕੈਂਪ ਚੱਲਣ ਡਿਆ ਇਹ ਸਾਰਾ ਕੈਂਪਸ ਦਾ ਜਿਸ ਤਰ੍ਹਾਂ ਬਹੁਤ ਹੀ ਮਹਿੰਗਾਈ ਦੇ ਹੋਣ ਦੇ ਨਾਤੇ ਕੰਮ ਕਰਦੇ ਇਲਾਜ ਦੇ ਲਈ ਦਵਾਈ ਬੂਟੀ ਦੇ ਲਈ ਨਹੀਂ ਕੋਈ ਕਰ ਸਕਦਾ ਗਰੀਬਾਂ ਲਈ ਵੀ ਹਰ ਤਰ੍ਹਾਂ ਦੇ ਵਰਗ ਦੇ ਲਈ ਅਸੀਂ ਆਪਣ ਨੂੰ ਪੇਸਟਲ ਸਿਸਟਮ ਦੇ ਸਹਿਯੋਗ ਦੇ ਨਾਲ ਅਖੜਾ ਕਮੰਡਾ ਦਾ ਅਸਲਾਜ਼ ਬੇਰੀ ਵਾਲਾ ਦੇ ਸਹਿਯੋਗ ਦੇ ਨਾਲ ਕੈਂਪ ਲਗਾਇਆ ਜਿਸ ਵਿੱਚ ਕੀ ਅੱਖਾਂ ਦੇ ਡਾਕਟਰ ਮਾਹਿਰ ਜੋ ਕਿ ਸ਼ੰਕਰ ਹਸਪੀਟਲ ਤੋਂ ਆਏ ਨੇ ਉਸ ਦੇ ਨਾਲ ਹੀ ਕੇਆਈ ਮੈਮੋਰੀਅਲ ਅੰਬਰਸਰਦੀ ਹਸਪਤਾਲ ਦੀ ਟੀਮ ਜੋ ਕਿ ਡਾਕਟਰ ਐਸ ਐਚ ਦੇ ਸੈਮੂਰ ਰਟਾਇਰ ਉਹਨਾਂ ਦੀ ਟੀਮ ਆਈ ਹੋਈ ਹੈ ਸਾਰੀ ਤੇ ਜਨਰਲ ਡਾਕਟਰ ਮੈਡਮ ਗਗਨ ਮਲੋਤਰਾ ਜੀ ਆਏ ਹੋਏ ਆ ਤੇ ਉਹ ਸਾਰੇ ਹੀ ਮਰੀਜ਼ਾਂ ਦੇ ਟੈਸਟ ਅੱਖਾਂ ਦੇ ਚੈੱਕਅਪ ਅੱਖਾਂ ਦੇ ਆਪਰੇਸ਼ਨ ਦਵਾਈ ਬੂਟੀ ਚਸ਼ਮੇ ਸਭ ਕੁਝ ਮੁਫਤ ਕੇਆਈ ਮੈਮੋਰੀਅਲ ਵੱਲੋਂ ਤੇ ਆਪਣਾ ਅਖਾੜਾ ਕਮੰਡਾ ਦਾਸ ਵੱਲੋਂ ਮਹਿੰਦਰ ਸਿੰਘ ਮਲਿਕ ਜੀ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਜਿਹੜੀ ਅਇਤ ਬਾਅਦ ਜਿੱਦਾਂ ਫਿਰ ਮੈਡੀਸਨ ਲੱਗ ਜਾਣੀ ਜਾਂ ਮਤਲਬ ਕਈ ਮਰੀਜ਼ ਚ ਲੱਗ ਜਾਈ ਉਹ ਫਿਰ ਉਸ ਤੋਂ ਬਾਅਦ ਕਿਵੇਂ ਉਸ ਤੋਂ ਬਾਅਦ ਉਹ ਮਰੀਜ਼ ਸਾਡਾ ਅਖਾੜਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈ ਉੱਥੇ ਵਿਜ਼ਿਟ ਕਰਨ ਉਹ ਜਿਹੜੀ ਦਵਾਈ ਅਸੀਂ ਉਹਨਾਂ ਨੂੰ 3 ਮਹੀਨੇ 6 ਮਹੀਨੇ ਜੋ ਵੀ ਕੋਰਸ ਦਵਾਵਾਂਗੇ ਉਹ ਦਵਾਈ ਉਹਨਾਂ ਨੂੰ ਉਦਾਂ ਹੀ ਮੁਹੱਈਆ ਕਰਾਈ ਜਾਏਗੀ ਇਹ ਫਿਰ ਪੂਰੇ ਪੰਜਾਬ ਦੇ ਵਿੱਚ ਜਿਹੜੀ ਲੱਗ ਰਹੇ ਨੇ ਕੈਂਪ ਸਾਡਾ ਮੇਨ ਮਕਸਦ ਹੈ ਜਿਹੜੇ ਪਿਛਲੇ ਇਲਾਕੇ ਮੰਨੀਆਂ ਜਾਂ ਆਪਾਂ ਜਿੱਥੇ సర్వే ਹੁੰਦਾ ਹੈ ਕਿ ਹਾਂ ਇੱਥੇ ਲੋੜ ਹੈ ਤਾਂ ਉੱਥੇ ਅਸੀਂ ਪਹੁੰਚਣ ਲਈ ਹਾਜ਼ਰ ਹਾਂ ਤੁਸੀਂ ਵੀ ਜੇ ਕੋਈ ਵੀ ਦੇਖਦਾ ਹੈ ਤਾਂ ਸਾਨੂੰ ਸਾਡੇ ਨੰਬਰ ਤੇ ਕੰਟੈਕਟ ਕਰਕੇ ਕਹਿ ਸਕਦਾ ਹੈ ਕਿ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਮੈਡੀਕਲ ਕੈਂਪ ਦੀ ਜ਼ਰੂਰਤ ਹੈ ਤਾਂ ਸਾਡੀ ਟੀਮ ਪੇਸਟਲ ਦੇ ਸਹਿਯੋਗ ਨਾਲ ਹਰ ਪਰ ਹਾਜ਼ਰ ਕਿੰਨੇ ਜਿਹੜੇ ਪਿੰਡ ਨੇ ਤੁਹਾਡੇ ਸਰਵੇ ਦੇ ਵਿੱਚ ਆਏ ਅੱਜ ਤਾਂ ਪਿੰਡ ਜਿਹੜਾ ਸੋਹਣ ਆਇਆ ਹੋਰ ਕਿੰਨੇ ਇਹ ਸਾਡਾ ਇਸ ਸਾਲ ਦਾ ਜੇ ਅਸੀਂ ਕਾਊਂਟ ਕਰੀਏ ਤਾਂ ਇਹ 13ਵਾਂ ਕੈਂਪ ਹੈ ਇਸ ਤੋਂ ਪਹਿਲਾਂ ਅਸੀਂ ਕੈਰੋਵਾਲ ਛਿੰਟਾਲਾ 90 ਕੋਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਮਲੋਹ ਖੰਨਾ ਕੁਮਿੰਦਗੜ ਤਰੰਤਾਂ ਸਾਹ ਰਾਣੀਵਾਲਾ ਹੋਰ ਕਈ ਪਿੰਡਾਂ ਦੇ ਵਿੱਚ ਅਸੀਂ ਪਹਿਲਾਂ ਹੀ ਕੈਂਪ ਕਰਦੇ ਰਹਿੰਦੇ ਆ ਅਤੇ ਇਸ ਤੋਂ ਇਲਾਵਾ ਸਾਡੇ ਸਥਾਨ ਦੇ ਉੱਤੇ ਹਰ ਹਫ਼ਤੇ ਕੈਂਪ ਚੱਲਦਾ ਕਿੰਨੇ ਵਾਰ ਜਿਹੜਾ ਇਹ ਕੈਂਪ ਜਿਹੜਾ ਚੱਲੂ ਆਇਆ ਹੈ ਇਸ ਵੀਰੇ 9:30 ਵਜੇ ਚਾਲੂ ਹੋਇਆ ਜਿੱਥੇ ਸ਼ਾਮ ਨੂੰ 3 ਵਜੇ ਆਪਰੇਸ਼ਨ ਵਾਲੇ ਮਰੀਜ਼ਾਂ ਦੀਆਂ ਬੱਸਾਂ ਇੱਥੋਂ ਚੱਲ ਪਣਗੀਆਂ ਤੇ ਕੈਂਪ ਬਾਕੀ 5 ਵਜੇ ਤੱਕ ਅਸੀਂ ਦਵਾਈ ਬੁੱਟੀ ਕਰਕੇ ਫਿਰ ਹੁਣ ਹੁਣ ਤੱਕ ਕਿੰਨੇ ਮਰੀਜ਼ ਜਿਹੜੇ ਤੁਸੀਂ ਕਰ ਚੁੱਕੇ ਹੋ ਹੁਣ ਤੱਕ ਅਪ੍ਰੋਕਸੀਮੇਟਲੀ ਜੀ ਲਾਈਏ ਜੇ ਆਪਾਂ 150 ਮਰੀਜ਼ ਤਾਂ ਸਕਿਨ ਦਾ ਦੇਖਿਆ ਜਾ ਚੁੱਕਿਆ ਤੇ 70 ਤੋਂ 80 ਮ ਉੱਤੇ ਕਹਿੰਦੇ 10-12 ਆਪਰੇਸ਼ਨ ਦੇ ਵੀ ਮਰੀਜ਼ ਨਿਕਲੇ ਹੋਏ। ਪਿਓ ਡਾਕਟਰ ਸਾਹਿਬ ਮਤਲਬ ਜਿਵੇਂ ਚੱਲਦਾ ਵੀ ਡਾਕਟਰਾਂ ਦੇ ਵੱਲੋਂ ਮੈਡੀਕਲ ਹਸਪਤਾਲੋਂ ਦੇਨੇ ਉਹਨਾਂ ਵੱਲੋਂ ਵੀ ਇਵੇਂ ਹੁੰਦਾ ਵੀ ਨਵੇਂ ਸਾਲ ਦੇ ਵਿੱਚ ਜਿਹੜੀ ਪ੍ਰਾਣੀ ਮੈਂ ਇਨਫੈਕਟਡ ਦਵਾਈ ਉਹ ਆਉਂਦੀ ਉਹਨੂੰ ਮਤਲਬ ਕਰਨ ਦੇ ਸੰਬੰਧ ਵਿੱਚ ਜਾਨੀ ਕਿ ਕੈਂਪੂ ਵਿਦਿਲੇ ਜਿਹੜਾ ਜਾਨ ਕਰਦਾ ਤਾਂ ਨਹੀਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਜਿਹੜਾ ਚੀਜ਼ ਹੁੰਦੀ ਹੈ ਹੁੰਦੀ ਹੈ ਕਿ ਜਿਹੜਾ ਮਾਲ ਨਹੀਂ ਵਿਕਦਾ ਉਹਨੂੰ ਵੇਚਣ ਲਈ ਆ ਤੁਸੀਂ ਇੱਥੇ ਆਪਣੀ ਸ਼ੂਟ ਕਰੋ ਤੇ ਜਿੰਨੀ ਵੀ ਸਾਡੀ ਮੈਡੀਸਨ ਹੈ ਸਾਰੀ ਬ੍ਰਾਂਡਡ ਕੰਪਨੀ ਦੀ ਹੈ ਕੋਈ ਡੁਪਲੀਕੇਸ਼ਨ ਨਹੀਂ ਜਿਹਦੇ ਵਿੱਚ ਸਿਪਲਾ ਡਾਕਟਰ ਮੋਰਫਨ ਤੇ ਜਿੰਨੇ ਵੀ ਮਲਟੀਵਿਟਾਮਿਨਸ ਸਾਰੇ 2025 ਦਸੰਬਰ ਤੋਂ ਪਹਿਲਾਂ ਦੀ ਕਿਸੇ ਦੀ ਐਕਸਪਾਇਰੀ ਨਹੀਂ ਸਾਰਾ ਮਾਲ ਫਰੈਸ਼ ਹੈ ਤੇ ਪਰਚੇਜ਼ਿੰਗ ਦੇ ਨਾਲ ਆਮ ਤੌਰ ਤੇ ਕੀ ਹੁੰਦਾ ਜਿੰਨੇ ਵੀ ਮੈਡੀਕਲ ਕੈਂਪ ਲੱਗਦੇ ਆ ਉਹ ਜਿਹੜੀ ਮੈਡੀਸਨ ਹੁੰਦੀ ਹੈ ਉਹ ਸੈਂਪਲ ਹੁੰਦੀ ਹੈ ਇੱਥੇ ਤੁਸੀਂ ਚੈੱਕ ਕਰ ਸਕਦੇ ਹੋ ਕੈਮਰਾਮੈਨ ਨੂੰ ਕਹਾਂਗੇ ਦਿਖਾਣ ਇਹ ਸਾਰੀ ਪਰਚੇਜ਼ਿੰਗ ਹੈ ਇਹ ਮਾਲਿਕ ਸਾਹਿਬ ਦੀ ਜਿਨ੍ਹਾਂ ਦੀ ਮਹਾਰਾਜ ਨੇ ਬੜੀ ਕਿਰਪਾ ਉਨ੍ਹਾਂ ਦੀ ਜੋ ਕਿ ਉਹਨਾਂ ਦੇ ਦਿੱਲੀ ਦੇ ਵਿੱਚੋਂ ਉਹਨਾਂ ਨੇ ਸਾਨੂੰ ਇਸ ਦੇ ਲਈ ਕਾਬਲ ਸਮਝਿਆ ਫੰਡਿੰਗ ਸਾਨੂੰ ਪ੍ਰੋਵਾਈਡ ਕਰਾਈ ਤੇ ਅਸੀਂ ਆਪਣੇ ਸਹਿਯੋਗ ਨਾਲ ਪਾ ਕੇ ਉਹਨਾਂ ਤੋਂ ਬਿਨਾਂ ਵੀ ਇਹ ਕੰਮ ਦੂਰਾ ਸੀ ਕਿਉਂਕਿ ਇੱਕ ਇੱਕ ਮੈਡੀਸਨ ਹੈ ਜਿਹੜੀ ਉਹ 1.50 ਦੀ ਟਿਊਬ ਵੀ ਹੈ ਤੇ ਇਹਦੇ ਵਿੱਚ ਹੁਣ ਸਕਿਨ ਦੀ ਮੈਡੀਸਨ ਹੈ ਜਿਹੜੀ 1000 1000 ਰੁਪਏ ਦੀ ਟਿਊਬ ਵੀ ਹੈ ਤੇ ਸਾਰਾ ਦਾਨੀ ਸੱਜਣਾ ਦੇ ਸਹਿਯੋਗ ਨਾਲ ਸਾਡੇ ਟਰਸਟ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਤੇ ਅੱਗੇ ਵੀ ਚੱਲਦਾ ਰਹੇ ਤਾਂ ਫਿਊਚਰ ਵਿੱਚ ਜਿਹੜੀ ਤੁਹਾਡੀ ਸੱਚਤਾ ਇਹ ਕੰਡੀਆਂ ਹੋਰ ਐਂਡ ਫਿਊਚਰ ਵਿੱਚ ਕੋ ਗਾਂ ਫਿਊਚਰ ਦੇ ਵਿੱਚ ਅਸੀਂ ਆਪਣਾ ਇੱਕ ਹਸਪੀਟਲ ਫੁੱਲ ਸਕੇਜ ਅੰਮ੍ਰਿਤਸ ਤੇ ਉਹਦੇ ਵੀ ਟੀਮ ਸਾਰੀ ਇੱਥੇ ਆਈ ਹੋਈ ਹੈ ਜਿਹਦੇ ਵਿੱਚ ਕੀ ਡੈਂਟਿਸਟ ਡਾਕਟਰ ਬੰਦੇ ਐ ਫਿਜ਼ੀਓਥੈਰੇਪੀ ਐ ਜਿਹੜੀ ਉਹ 50 ਰੁਪਏ ਮਾਤਰਾ ਚ ਹੁੰਦੀ ਹੈ ਜਿਹੜੀ ਕਿ ਆਮ ਤੌਰ 'ਤੇ ਸ਼ਹਿਰਾਂ ਦੇ ਵਿੱਚ 2-250 ਰੁਪਏ ਚ ਹੁੰਦੀ ਹੈ ਕਦੋਂ ਤੱਕ ਉਹ ਜਿਹੜਾ ਚੱਲ ਰਿਹਾ ਜੀ ਪਿਛਲੇ 2 ਸਾਲ ਹੋ ਗਏ ਉਹਨੂੰ ਤੇ ਹੁਣ ਜੋ ਲੈ ਕੇ ਆ ਰਿਹਾ ਪਰ ਉਹ ਹੋਰ 10-15 ਮਹੀਨਿਆਂ ਦੇ ਵਿੱਚ ਅਗਲੇ ਸਾਲ ਤੱਕ ਅਸੀਂ ਉਹਨੂੰ ਫੁੱਲ ਫਲੈਜ ਹਸਪਤਾਲ ਦਾ ਰੂਪ ਦੇ ਦਵਾਂਗੇ ਸਾਡੇ ਨਾਲ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਡਾਕਟਰ ਸਾਹਿਬ ਮੌਜੂਦ ਨੇ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਇਸਕਾ ਡਾਕਟਰ ਸਾਹਿਬ ਡਾਕਟਰ ਸਾਹਿਬ ਇੱਥੇ ਵੀ ਮਰੀ ਇੱਥੇ ਜੀ ਹਰ ਤਰ੍ਹਾਂ ਦੇ ਮਰੀਜ਼ ਨਿਕਲਦੇ ਆ ਜੀ ਜਿਨ੍ਹਾਂ ਨੂੰ ਜਰਨਲ ਦੇ ਵਿੱਚ ਪ੍ਰੋਬਲਮ ਹੈ ਜ਼ਿਆਦਾਤਰ ਜਿਹੜੇ ਮਰੀਜ਼ ਹੈ ਉਹਨਾਂ ਦਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਬਹੁਤ ਪ੍ਰੋਬਲਮ ਹੈ। ਇੱਥੇ ਮੈਂ ਨੋਟਿਸ ਕਰ ਰਿਹਾ ਤੇ ਕੁਝ ਕੁ ਮਰੀਜ਼ ਜਿਹੜੇ ਵਿੱਚ ਉਹਨਾਂ ਨੂੰ ਸਕਿਨ ਦੀ ਚਮੜੀ ਦੇ ਰੋਗ ਵੀ ਹੈਗੇ ਆ। ਤੇ ਇੱਥੇ ਹੁਣ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਗਾਈਡ ਕਰ ਰਹੇ ਹਾਂ ਕਿ ਪ੍ਰੋਪਰਲੀ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਬੀਪੀ ਨੂੰ ਕੰਟਰੋਲ ਕਰਕੇ ਰੱਖ ਸਕਦੇ ਹੋ ਕਿ ਉਹਦੇ ਰਿਗਾਰਡਿੰਗ ਫਿਰ ਆਪਾਂ ਉਹਨਾਂ ਨੂੰ ਦਵਾਈਆਂ ਵੀ ਇੱਥੇ ਫ੍ਰੀ ਮੁਹੱਈਆ ਕਰਾ ਰਹੇ ਹਾਂ ਕਿ ਜਿਹੜਾ ਕਿ ਤੁਹਾਨੂੰ ਜਿਹੜੇ ਸਰਦਾਰ ਰਮਿੰਦਰ ਸਿੰਘ ਜੀ ਮਲਿਕ ਜੀ ਜਿਹੜੇ ਉਹਨਾਂ ਵੱਲੋਂ ਸਾਨੂੰ ਸਾਰਾ ਸਪான்ਸਰ ਕੀਤਾ ਗਿਆ ਪਲੱਸ ਨਾਲ ਅਖਾੜਾ ਕਮੰਡਾ ਦਾਸ ਹਮੰਤ ਪ੍ਰਤਾਪ ਦਾਸ ਜੀ ਤੇ ਪਲੱਸ ਸਾਡਾ ਆਪਣਾ ਹਸਪਤਾਲ ਹੈ ਜੀ ਕੇਆਈ ਮੈਮੋਰੀਅਲ ਚੈਰੀਟੇਬਲ ਹਸਪਤਾਲ ਜਿਹਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਅਸੀਂ ਇੱਥੇ ਪ੍ਰੋਵਾਈਡ ਕਰਾ ਰਹੇ ਹਾਂ ਤੇ ਨਾਲ ਦੇ ਨਾਲ ਜੀ ਇੱਥੇ ਖੂਨ ਦੇ ਜਿਹੜੇ ਟੈਸਟ ਵੀ ਹੈ ਉਹ ਵੀ ਫ੍ਰੀ ਆਫ ਕਾਸਟ ਕਰਾਏ ਜਾ ਰਹੇ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਸਮਾਜ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਪੇਸ਼ੈਂਟਸ ਆਪਣੀ ਹੈਲਥ ਨੂੰ ਲੈ ਕੇ ਅਵੇਅਰ ਨਹੀਂ ਹੈਗੇ ਉਹਨਾਂ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੀ ਵੀ ਤਰ੍ਹਾਂ ਦੀਆਂ ਪ੍ਰੋਬਲਮਾਂ ਦਾ ਜਿਵੇਂ ਕਈ ਇਥੇ ਪੇਸ਼ੈਂਟਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਦਾ ਬੀਪੀ ਕਾਫੀ ਹਾਈ ਹੈਗਾ ਤੇ ਉਹਨਾਂ ਨੂੰ ਦੱਸੇ ਰਿਹਾ ਕਿ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਮਤਲਬ ਕਿ ਆਪਣੀ ਲਾਈਫ ਸਟਾਈਲ ਦੇ ਵਿੱਚ ਚੇਂਜਸ ਕਰੋ ਪਲੱਸ ਦਵਾਈਆਂ ਜਿਹੜੀਆਂ ਜ਼ਰੂਰੀ ਆ ਉਹ ਸ਼ੁਰੂ ਕਰੋ ਤਾਂ ਕਿ ਉਹ ਆਪਣਾ ਜਿਹੜਾ ਹੈ ਕਿ ਡੇ ਟੂ ਡੇ ਰੁਟੀਨ ਹੈ ਆਪਣਾ ਪ੍ਰੋਪਰਲੀ ਮੈਨੇਜ ਕਰ ਸਕਣ। ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਦੱਸੀ ਇਥੋਂ ਦੀ ਕੰਡੀਸ਼ਨ ਵੀ ਇੱਥੇ ਜਿਹੜੇ ਜ਼ਿਆਦੇ ਪੇਸ਼ੈਂਟ ਜਿਹੜੇ ਨਿਕਲੇ ਨੇ ਉਹ ਸਾਰੀ ਗੱਲਬਾਤ ਕੀਤੀ ਹੈ। ਸੋ ਹੋਰ ਵੀ ਸਾਡੇ ਨਾਲ ਕੁਝ ਡਾਕਟਰ ਸਾਹਿਬ ਮੌਜੂਦ ਨੇ ਉਹਨਾਂ ਨਾਲ ਵੀ ਗੱ

ਹਾਂਜੀ ਇਹ ਇਥੇ ਐਨਕਾ ਕੈਂਪ ਦੇ ਵਿੱਚ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਮਹਿੰਦਰ ਸਿੰਘ ਮਲਿਕ ਵੱਲੋਂ ਪੇਸਟਲ ਸਿਸਟਮ ਵੱਲੋਂ ਪ੍ਰਾਈਵੇਟ ਲਿਮਟਿਡ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਅਤੇ ਜਿਹੜੇ ਮਰੀਜ਼ ਆ ਰਹੇ ਨੇ ਜਿਨ੍ਹਾਂ ਦੇ ਕੋਲ ਦੀਆਂ ਐਨਕਾ ਦੇ ਨੰਬਰ ਨਹੀਂ ਜਿਹੜੇ ਉਹ ਉਹਨਾਂ ਨੂੰ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਡਾਕਟਰ ਜੀ ਇਧਰ ਤੁਸੀਂ ਲਾ ਕੈਂਪ ਵੇਖਿਆ ਜੀਰੋ ਗਰਾਉਂਡ ਦੇ ਫੀਲਡ ਵਿੱਚ ਕਿ ਕਿਹੜਾ ਨੰਬਰ ਜ਼ਿਆਦਾ ਜ਼ਿਆਦਾ ਪ੍ਰੋਸੈਸ ਹੋ ਰਿਹਾ ਲੱਗਦਾ ਦੋ ਨੰਬਰ ਟਾਈ ਨੰਬਰ 3 ਨੰਬਰ ਦੀ ਪਰਚੇਜ਼ਿੰਗ ਸਭ ਤੋਂ ਜ਼ਿਆਦਾ ਹੈ ਜਿਹੜੀਆਂ ਕਿ ਬਜ਼ੁਰਗਾਂ ਨੂੰ ਵੱਡਿਆਂ ਨੂੰ ਸਭ ਨੂੰ ਇੱਥੇ ਦੋ ਨੰਬਰ ਟਾਈ ਨੰਬਰ ਸਭ ਤੋਂ ਜ਼ ਉੱਪਰ ਜਾਂਦੇ ਕੇਸ ਉਹ ਕਿੰਨੇ ਕੇਸ ਇੱਥੇ ਨਿਕਲੇ ਨੇ ਮਤਲਬ ਜਿਹੜੇ ਮਤਲਬ ਉਹ ਜਿਹੜੇ 3 ਤੋਂ ਵੀ ਉੱਪਰ ਵਾਲੇ ਨੰਬਰ ਨੇ ਉਹ 4 ਤੋਂ 5 ਕੇਸ ਨਿਕਲੇ ਨੇ ਹਜੇ ਇੱਥੇ ਨਹੀਂ ਤਾਂ 2 2 3 ਨੰਬਰ ਦੇ ਕੇਸ ਸਭ ਤੋਂ ਜ਼ਿਆਦਾ ਨੇ ਜਿਹੜੀਆਂ ਕਿ ਹਜੇ ਤੱਕ 25 25 30 30 ਐਨਕਾਂ ਜਾ ਚੁੱਕੀਆਂ ਨੇ ਪਰ ਸਿਰ ਤੋਂ ਤੱਕ ਜਦੋਂ ਕੈਂਪ ਲੱਗਾ ਇੰਨੇ ਜਾ ਚੁੱਕੀਆਂ ਹਾਂਜੀ ਹਾਂਜੀ ਥੈਂਕ ਯੂ ਜੀ ਧੰਨਵਾਦ ਦੇ ਨਾਲ ਡਾਕਟਰ ਸਾਹਿਬ ਮੌਜੂਦ ਨੇ ਜੋ ਇਸ ਕੈਂਪ ਦੀ ਸਾਰੀ ਦੇਖ ਰਿਹਾ ਕਰ ਰਹੇ ਨੇ ਸੋ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ ਜਿਆਦਾ ਇੱਥੇ ਜਿਹੜੇ ਕੇਸ ਆ ਸਕਦੇ ਸਭ ਤੋਂ ਜੀਓ ਗਰਾਉਂਡ ਦੇ ਵਿੱਚ ਵੇਖਿਆ ਜਿਹੜੇ ਮਰੀਜ਼ ਆ ਕਿਹੜੇ ਜਿਆਦਾ ਮਰੀਜ਼ ਜਿਹੜੇ ਇੱਥੇ ਜਿਆਦਾਤਰ ਸਾਰੇ ਇੱਥੇ ਚਿੱਟੇ ਮੋਤੀ ਵਾਲੇ ਜਿਆਦਾਤਰ ਠੀਕ ਹੈ ਚਿੱਟੇ ਮੋਤੀ ਵਾਲੇ ਜਿਹੜੇ ਸਾਡੇ ਕੋਲ ਸਿਲੈਕਟ ਹੋ ਰਿਹਾ ਉਹਨਾਂ ਦਾ ਸ਼ੂਗਰ ਬੀਪੀ ਹੋ ਰਿਹਾ ਵਾ ਸ਼ੂਗਰ ਬੀਪੀ ਜਿਨ੍ਹਾਂ ਦਾ ਕੰਟਰੋਲ ਚ ਸਹੀ ਆ ਉਹਨਾਂ ਨੂੰ ਅਸੀਂ ਅੱਜ ਹੀ ਲੈ ਜਾਣਾ ਹੈ ਇਹ ਬਾਰਡਰ ਏਰੀਆ ਜਾਂ ਖਾਣ-ਪਾਣ ਕਰਕੇ ਮਤਲਬ ਜਿਆਦਾ ਕੇਸ ਆ ਰਹੇ ਜਾਂ ਕਿਵੇਂ ਇਹ ਕਈ ਵਾਰ ਹੋ ਜਾਂਦਾ ਜੀ ਪਾਣੀਦੋ ਵੀ ਹੋ ਜਾਂਦੇ ਆ ਠੀਕ ਹੈ ਜੀ ਤੇ ਮਤਲਬ ਅਲਰਜੀ ਹੋ ਜਾਂਦੀ ਹੈ ਕਈਆਂ ਨੂੰ ਇਦਾਂ ਵੀ ਹੋ ਜਾਂਦਾ ਹੈ ਉਹਦੇ ਤੋਂ ਹੋ ਜਾਂਦਾ ਹੈ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੇ ਮਤਲਬ ਆਪਰੇਸ਼ਨ ਤੱਕ ਜਿਹੜੇ ਅਜ ਤੱਕ ਹੁਣ ਤੱਕ ਕਿੰਨੇ ਮਲਕ ਕੇ ਦੇ ਚੱਕੇ ਤੇ ਜਿਹੜੇ ਕਿੰਨੇ ਮਤਲਬ ਆਪਰੇਸ਼ਨ ਬਣੇ ਜਿਹੜੇ ਇੱਥੇ ਸਰ ਉੱਥੇ ਡੇਲੀ ਜਿਹੜੀ ਸਾਡੇ ਕੋਲ ਆ ਜਿਹੜੇ 100 ਪਲਸ ਆਪਰੇਸ਼ਨ ਹੋ ਰਹੇ ਆ ਜੀ ਜੀ ਸਾਡੇ ਟੋਟਲੀ ਪੂਰੇ ਪੰਜਾਬ ਚ ਕੈਂਪ ਲੱਗ ਰਹੇ ਆ ਹਾਂਜੀ ਇਹ ਅਜ ਤੱਕ ਕੈਂਪ ਲੱਗਾ ਵਾ ਕਿ ਕਨਾਂ ਵੱਲੋਂ ਜਿਹੜਾ ਸਥਾਪਿਤ ਕੀਤਾ ਗਿਆ ਇਹ ਆਪਣੇ ਅਖਾੜਾ ਮੰਡਾ ਦਾ ਰਾਜੀ ਇਹਨਾਂ ਵੱਲੋਂ ਕਰਿਆ ਗਿਆ ਇਹ ਪੂਰੇ ਪੰਜਾਬ ਦੇ ਵਿੱਚ ਲਗਾ ਰਹੇ ਨੇ ਕਿ ਜਾਂ ਹਾਂਜੀ ਹਾਂਜੀ ਪੂਰੇ ਪੰਜਾਬ ਚ ਲੱਗ ਰਹੇ ਆ ਜੀ ਕਿੰਨੇ ਕੈਂਪ ਜਿਹੜੇ ਹੁਣ ਤੱਕ ਤੁਸੀਂ ਜਿਹੜੇ ਕਰ ਚੁੱਕੇ ਦੇਖ ਤੁਹਾਨੂੰ ਇਹ ਸਾਡਾ ਸਰ 2300 ਪਲੱਸ ਚੱਲ ਰਿਹਾ ਜੀ ਹਾਂਜੀ ਮਤਲਬ ਇਹ ਵਕ ਵਕ ਟੀਮਾਂ ਜਿਹੜੀਆਂ ਹੋਰ ਚੱਲ ਰਹੇ ਹਾਂਜੀ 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 ਸਰ ਹਾਂਜੀ ਜਿਹੜਾ ਹਰੇਕ ਮਹੀਨੇ ਜਿਹੜੇ ਕੈਂਪ ਸਾਡੇ ਪੱਕੇ ਕੈਂਪ ਆ ਉਹ ਤਾਂ ਹਰੇਕ ਮਹੀਨੇ 10 ਤਰੀਕ ਨੂੰ ਸਾਡੇ ਹਸਪੀਟਲ 'ਚ ਵੀ ਲੱਗਦਾ ਜੀ ਤੇ ਜਿਹੜੇ ਸਾਡੇ ਮੇਨ ਸਾਡੇ ਹੋਰ ਜਿੱਥੇ ਹੈਗੇ ਆ ਵਿਜ਼ਨ ਸੈਂਟਰ ਆ ਉੱਥੇ ਲੱਗਦਾ ਜੀ ਜੇ ਪਰ ਇੱਕ ਮਤਲਬ ਸਰਵਕ ਕੀ ਨਿਕਲਦਾ ਪਿੰਡਾਂ ਦੇ ਜਾਂ ਕਿਵੇਂ ਸਾਰਾ ਕਿ ਜਾ ਕੋਈ ਵੀ ਮਤਲਬ ਜਿਹੜਾ ਕੋਈ ਸਵਾਸੀ ਵੀ ਜਾਂ ਪਿੰਡ ਦਾ ਕੋਈ ਉਹਨਾਂ ਦੇ ਪਿੰਡ ਦੇ ਵਿੱਚ ਆਪਣੇ ਅਪਰੋਚ ਕਰਾ ਸਕਦਾ ਹਾਂ ਜੀ ਉਹਨਾਂ ਲੱਗਦਾ ਵੀ ਕੋਈ ਵੀ ਕਰਵਾ ਸਕਦਾ ਜੀ ਹਾਂਜੀ ਹਾਂਜੀ ਹੁਣ ਤੁਹਾਡਾ ਕੋ ਕਨੈਕਟ ਨੰਬਰ ਜੇ ਕੋਈ ਮਤਲਬ ਦੱਸ ਸਕਦੇ ਹੋ ਕਨੈਕਟ ਨੰਬਰ ਤੁਹਾਨੂੰ ਦੇ ਜਾਨੇ ਆ ਜੀ ਜਾਣ ਲੱਗੇ ਤੁਹਾਨੂੰ ਦੇ ਦਾਂਗੇ ਜੀ ਕੋਈ ਚੱਕਰ ਨਹੀਂ ਜੀ ਕੋਈ ਵੀ ਲਵਾ ਸਕਦਾ ਕੋਈ ਚੱਕਰ ਨਹੀਂ ਇੱਥੇ ਕਿਸੇ ਸਾਰਿਆਂ ਨੂੰ ਦਵਾਈ ਲਈ ਗਾਈਡ ਕਰਾਇਆ ਜਾਂਦਾ ਵਾ ਸਹੀ ਤਰੀਕੇ ਨਾਲ ਕਿਸੇ ਨਾਲ ਕੋਈ ਪੇਸ਼ ਉਸ ਤੋਂ ਬਾਅਦ ਜਿੱਦਾਂ ਇੱਥੇ ਨਿਕਲ ਜਾਂਦੇ ਮਰੀਜ਼ ਨੇ ਉਹਨਾਂ ਦਵਾਈ ਫਿਰ ਜਿਹੜੀ ਤੁਹਾਡੇ ਕੋਲ ਉੱਥੇ ਮਤਲਬ ਆ ਕੇ ਅੰਮ੍ਰਿਤਸਰ ਤੋਂ ਗੱਲ ਪ੍ਰੋਵਾਈਡ ਕਰਨੀ ਪਵੇ ਤੁਹਾਨੂੰ ਉਹ ਤਾਂ ਦਵਾਈ ਤੁਹਾਨੂੰ 1 ਮਹੀਨੇ ਦੀ ਦੇ ਦੇਣੀ ਆ ਜੀ ਅਸੀਂ ਠੀਕ ਆ ਉਹ ਤਾਂ ਫਿਰ ਨੋਰਮਲ ਮੈਡੀਕਲ ਤੋਂ ਮਿਲ ਹੀ ਜਾਂਦੀ ਆ ਜੀ ਜਿਹੜੀ ਲਿਖ ਕੇ ਦੋਗੇ ਬਾਹਰੋਂ ਹਾਂਜੀ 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 ਮਿਲ ਹੀ ਜਾਂਦੀ ਆ ਜੀ ਫਿਰ ਸਾਡੇ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਗੱਲਬਾਤ ਸਾਡੇ ਨਾਲ ਸਾਂਝੀ ਕੀਤੀ ਪਹਿਲਾਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ਪੁਰ ਕੈਮਰਾਮੈਨ ਰਾਜਵਿੰਦਰ ਸਿੰਘ